ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੇ ਬਿੰਦਰ ਅੱਜ ਆਏ ਸੀ ਸਾਡੇ ਸਰਕਾਰੀ ਹਾਈ ਸਕੂਲ ਦੇ ਵਿੱਚ। ਦੋਸਤੋ, ਅਸੀਂ ਸਰਕਾਰੀ ਹਾਈ ਸਕੂਲ 'ਚ ਇਸ ਕਰਕੇ ਆਏ ਸੀ ਕਿਉਂਕਿ ਤੁਹਾਨੂੰ ਦਿਖਾ ਦਈਏ ਅਸੀਂ ਵੀ ਸਾਡੇ ਸਰਕਾਰੀ ਹਾਈ ਸਕੂਲ ਦੇ ਵਿੱਚ ਕਿੰਨੀ ਕੁ ਚੇਂਜਸ ਹੋ ਚੁੱਕੀ ਆ। ਕਿਉਂਕਿ ਜਦੋਂ ਦੋਸਤੋ ਅਸੀਂ ਪੜ੍ਹਦੇ ਹੁੰਦੇ ਸੀਗੇ ਇੱਥੇ, ਉਦੋਂ ਇੱਕ ਸਿੰਪਲ ਜਿਹੇ ਮਤਲਬ ਕਿ ਬਰਾਂਡੇ ਹੁੰਦੇ ਸੀਗੇ। ਅਸੀਂ ਇੱਥੇ ਥੱਲੇ ਤੱਪੜ ਵਿਛਾ ਕੇ ਉਹਦੇ ਉੱਤੇ ਬਹਿ ਜਾਂਦੇ ਹੁੰਦੇ ਸੀਗੇ। ਤੇ ਹੁਣ ਜੇ ਦਿਖਾਈਏ ਤੁਹਾਨੂੰ, ਸਾਡੇ ਸਕੂਲ ਦੇ ਵਿੱਚ ਬਹੁਤ ਸਾਰੀ ਚੇਂਜਿੰਗ ਹੋ ਚੁੱਕੀ ਆ ਤੇ ਬਹੁਤ ਵਧੀਆ। ਦੇਖੋ, ਸਾਡੇ ਸਕੂਲ ਦੇ ਵਿੱਚ ਪੇਂਟਿੰਗ ਆਪਾਂ ਕਹਿ ਸਕਦੇ ਹਾਂ ਵੀ ਪੂਰੀ ਵਧੀਆ ਹਾਈ ਫਾਈ ਪੇਂਟਿੰਗ ਹੁੰਦੀ ਹੈ। ਸਾਡਾ ਸਕੂਲ ਪੂਰੇ ਜ਼ਬਰਦਸਤ ਤਰੀਕੇ ਨਾਲ ਤਿਆਰ ਹੋ ਚੁੱਕਿਆ ਹੈ। ਮੈਂ ਤੁਹਾਨੂੰ ਇਹ ਕਹਿ ਸਕਦਾ ਦੋਸਤੋ ਵੀ ਜਿਹੜਾ ਸਾਡਾ ਸਕੂਲ ਹੈ, ਇੱਕ ਵਧੀਆ ਹਾਈ ਪ੍ਰੋਫਾਈਲ ਦੇ ਸਕੂਲਾਂ ਨੂੰ ਮਾਤ ਪਾਉਂਦਾ ਹੈ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸਰਕਾਰੀ ਸਕੂਲ ਵਧੀਆ ਨਹੀਂ ਹੁੰਦੇ। ਦੋਸਤੋ, ਇੱਥੇ ਜੇ ਮੈਂ ਤੁਹਾਨੂੰ ਦੱਸਣ ਲੱਗ ਗਿਆ ਤਾਂ ਬਹੁਤ ਮਤਲਬ ਕਿ ਵੱਡੀ ਲਿਸਟ ਹੋ ਜੂਗੀ ਵੀ ਇੱਥੇ ਪੜ੍ਹ ਕੇ ਜਿਹੜੇ ਲੋਕ ਜਾਂ ਕਹਿ ਸਕਦੇ ਜਿਹੜੇ ਸਟੂਡੈਂਟ ਇਸ ਸਕੂਲ ਦੇ ਵਿੱਚ ਪੜ੍ਹ ਕੇ ਬਹੁਤ ਵਧੀਆ ਰੈਂਕ ਦੇ ਉੱਤੇ ਆਫੀਸਰ ਲੱਗੇ ਹੋਏ ਨੇ, ਜਾਂ ਆਪਾਂ ਕਹਿ ਸਕਦੇ ਹਾਂ ਅੰਤਰਰਾਸ਼ਟਰੀ ਪੱਧਰ ਦੇ ਵੀ ਪਲੇਅਰ ਇਸ ਸਕੂਲ ਦੇ ਵਿੱਚੋਂ ਪੈਦਾ ਹੋਏ ਨੇ। ਬਹੁਤ ਵਧੀਆ ਮਤਲਬ ਕਿ ਸਾਡੇ ਸਕੂਲ ਦਾ ਐਜੂਕੇਸ਼ਨ ਸਿਸਟਮ ਹੈ, ਕਿਉਂਕਿ ਦੋਸਤੋ ਅਸੀਂ ਵੀ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਹਾਂ, ਠੀਕ ਹੈ ਨਾ। ਸਕੂਲ ਮਾੜਾ ਨਹੀਂ ਹੁੰਦਾ, ਆਪਣੇ ਥੋੜ੍ਹੇ ਜਿਹੇ ਰੂਲ ਵੀ ਆਪਾਂ ਨੂੰ ਚੇਂਜ ਕਰਨੇ ਪੈਂਦੇ ਨੇ। ਬਾਕੀ ਦੋਸਤੋ, ਮੈਂ ਤੁਹਾਨੂੰ ਹੋਰ ਦੂਜੀ ਲੋਕੇਸ਼ਨ ਦਿਖਾਉਣਾ, ਤੁਸੀਂ ਉਹ ਵੀ ਦੇਖਿਓ ਵੀ ਕਿੰਨੀ ਸੋਹਣੀ ਲੋਕੇਸ਼ਨ ਸਾਡੇ ਸਕੂਲ ਦੀ ਬਣੀ ਹੋਈ ਆ। ਦੋਸਤੋ, ਇਹ ਆ ਸਾਡੇ ਸਰਕਾਰੀ ਹਾਈ ਸਕੂਲ ਦੀ ਜਿਹੜੀ ਬਿਲਡਿੰਗ ਆ, ਦੋ ਮੰਜ਼ਲੀ ਬਿਲਡਿੰਗ ਬਣ ਚੁੱਕੀ ਹੈ। ਬਾਕੀ ਦੋਸਤੋ, ਸਾਡਾ ਸਕੂਲ ਦਾ ਜਿਹੜਾ ਸਿਸਟਮ ਹੈ, ਸਟਾਫ ਕਹਿ ਸਕਦੇ ਹਾਂ ਆਪਾਂ, ਬਹੁਤ ਵਧੀਆ ਗਾ। ਇੱਥੇ ਵਧੀਆ ਪੜ੍ਹੇ ਲਿਖੇ ਐਜੂਕੇਟਡ ਟੀਚਰ ਵੀ ਬਹੁਤ ਵਧੀਆ ਇੱਥੇ ਆ ਚੁੱਕੇ ਨੇ। ਮੁੱਕਦੀ ਗੱਲ ਦੋਸਤੋ ਇਹ ਹੈ ਵੀ ਪੜ੍ਹਨਾ ਤਾਂ ਬੰਦੇ ਦੇ ਆਪਦੇ ਸਿਰ 'ਤੇ ਹੁੰਦਾ, ਠੀਕ ਹੈ ਨਾ, ਕਿਉਂਕਿ ਟੀਚਰ ਨੇ ਤਾਂ ਸਾਨੂੰ ਇੱਕ ਫਾਰਮੂਲਾ ਦੇਣਾ ਹੁੰਦਾ ਵੀ ਤੁਸੀਂ ਕਿਵੇਂ ਪੜ੍ਹਨਾ ਜਾਂ ਕਿਵੇਂ ਤੁਸੀਂ ਅੱਗੇ ਦਾ ਵਿਊ ਤਿਆਰ ਕਰਨਾ, ਠੀਕ ਹੈ। ਉਦੋਂ ਗਾਹਾਂ ਉਹਦੇ 'ਤੇ ਅਮਲ ਕਰਨਾ ਤਾਂ ਆਪਣੇ 'ਤੇ ਹੀ ਡਿਪੈਂਡ ਹੁੰਦਾ। ਅੱਗੇ ਦੋਸਤੋ, ਮੈਂ ਤੁਹਾਨੂੰ ਇੱਕ ਐਜੂਕੇਸ਼ਨ ਜਿਹੜਾ ਪਾਰਕ ਹੈਗਾ ਉਹ ਵੀ ਦਿਖਾਉਣਾ ਗਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਤੇ ਆਹ ਦੇਖੋ ਦੋਸਤੋ, ਇਸ ਸਾਈਡ ਦੇ ਉੱਤੇ ਜਿਹੜਾ ਐਜੂਕੇਸ਼ਨ ਪਾਰਕ ਹੈਗਾ ਗਾ, ਉਹ ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਡਿਜ਼ਾਈਨ ਕੀਤਾ ਹੈ। ਬਾਕੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ, ਉਹ ਵੀ ਬਹੁਤ ਵਧੀਆ ਸਪੋਰਟ ਕਰਦੀ ਹੈ।
ਤੇ ਟੀਚਰ ਸਾਹਿਬਾਨ ਵੀ ਬਹੁਤ ਵਧੀਆ ਇੱਥੇ ਦਾ ਸਿਸਟਮ ਨੂੰ ਚਲਾ ਰਹੇ ਨੇ। ਹਾਂਜੀ ਦੋਸਤੋ, ਆਹ ਜਿਹੜੇ ਕਮਰੇ ਤੁਹਾਨੂੰ ਬੈਕ ਸਾਈਡ ਤੇ ਸਾਡੇ ਦਿਖ ਰਹੇ ਨੇ, ਇਹ ਦੋਸਤੋ ਉਹ ਕਮਰੇ ਆ ਜਿੱਥੇ ਅਸੀਂ ਮਤਲਬ ਕਿ ਪੰਜਵੀਂ ਕਲਾਸ ਤੱਕ ਪੜ੍ਹਦੇ ਰਹੇ ਹਾਂ। ਆਹ ਉਹੀ ਬੋਰਡ ਹੈ ਦੋਸਤੋ, ਜਿਹੜਾ ਅੱਜ ਤੋਂ 25-26 ਸਾਲ ਪਹਿਲਾਂ ਕਹਿ ਸਕਦੇ ਆਪਾਂ, 20-22 ਸਾਲ ਪਹਿਲਾਂ ਕਹਿ ਲਓ, ਅਸੀਂ ਇਸ ਬੋਰਡ ਥੱਲੇ ਬੈਠਦੇ ਸੀਗੇ ਤੇ ਪੜ੍ਹਦੇ ਹੁੰਦੇ ਸੀਗੇ। ਇੱਥੇ ਆਹ ਸਾਡੀ ਕਲਾਸ ਹੁੰਦੀ ਸੀਗੀ, ਆਹ ਵੀ ਸਾਡੀਆਂ ਕਲਾਸਾਂ ਸਾਰੀਆਂ, ਮਤਲਬ ਕਿ ਇਹ ਪੁਰਾਣੀਆਂ ਕਲਾਸਾਂ ਦੇ ਕਮਰੇ ਨੇਗੇ ਜਿਹੜੇ ਹਜੇ ਤੱਕ ਇੱਥੇ ਹੈਗੇ ਨੇਗੇ। ਇੱਥੇ ਅਸੀਂ ਬੈਠ ਕੇ ਆਰਾਮ ਨਾਲ ਪੜ੍ਹਦੇ ਹੁੰਦੇ ਸੀ। ਦੋਸਤੋ, ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਇਹ ਵੀਡੀਓ ਬਣਾਈ ਆ, ਇਹਦਾ ਕਾਰਨ ਇਹੀ ਸੀ ਕਿ ਵੀ ਬਚਪਨ ਦੇ ਵਿੱਚ ਅਸੀਂ ਇੱਥੇ ਪੜ੍ਹਦੇ ਸੀ, ਇਹਦੇ ਨਾਲ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਯਾਦਾਂ ਜੁੜੀਆਂ ਨੇ, ਠੀਕ ਹੈ। ਜਾਂ ਆਪਾਂ ਕਹਿ ਸਕਦੇ ਹਾਂ ਵੀ ਦੋਸਤ ਮਿੱਤਰ ਵੀ ਆਪਣੇ ਯਾਦ ਆਉਂਦੇ ਨੇ ਜਿਹੜੇ ਸਾਡੇ ਨਾਲ ਇੱਥੇ ਬੈਠ ਕੇ ਪੜ੍ਹਦੇ ਹੁੰਦੇ ਸੀਗੇ। ਬਾਕੀ ਮੇਰੇ ਨਾਲ ਬਲਜਿੰਦਰ ਆਇਆ ਹੋਇਆ, ਕਿਉਂਕਿ ਇਹ ਵੀ ਇੱਥੇ ਸਕੂਲ ਦੇ ਵਿੱਚ ਪੜ੍ਹਦਾ ਹੈ, ਠੀਕ ਹੈ ਨਾ। ਇਹਨੂੰ ਵੀ ਮੈਂ ਸੋਚਿਆ ਸੀ, ਮੈਂ ਕਿਹਾ ਤੈਨੂੰ ਮੈਂ ਅੱਜ ਉਹ ਦਿਖਾ ਕੇ ਲੈ ਕੇ ਆਉਣਾ ਵੀ ਜਿੱਥੇ ਅਸੀਂ ਬੈਠਦੇ ਕਰਦੇ ਸੀਗੇ। ਤੇ ਦੋਸਤੋ, ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।